ਗਰੋ ਇੰਡੀਗੋ ਦੀ ਟੀਮ ਅੱਜ ਪਹੁੰਚੀ ਆ ਅੰਮ੍ਰਿਤਸਰ ਏਰੀਏ ਦੇ ਨਾਲ ਸੋਹੀਆਂ ਕਲਾਂ ਏਰੀਏ ਦੇ ਵਿੱਚ। ਤਾਂ ਮੇਰੇ ਨਾਲ ਨੇ ਕਿਸਾਨ ਬਬਲਪ੍ਰੀਤ ਜੀ, ਜਿਹੜੇ ਕਿ ਸੇਮ ਫਲੀ ਦੀ ਤੇ ਮਟਰ ਦੀ ਖੇਤੀ ਕਰਦੇ ਹੈਗੇ। ਤਾਂ ਇਹਨਾਂ ਨੇ ਆਪਦੇ ਖੇਤ ਦੇ ਵਿੱਚ ਪ੍ਰੇਰਕ ਦਾ ਇਸਤੇਮਾਲ ਕੀਤਾ ਸੀਗਾ। ਆਓ ਬਬਲਪ੍ਰੀਤ ਜੀ ਦੇ ਜ਼ੁਬਾਨੀ ਸੁਣਦੇ ਹਾਂ ਕਿ ਉਹਨਾਂ ਨੂੰ ਪ੍ਰੇਰਕ ਲਾਉਣ ਦੇ ਨਾਲ ਇਹ ਆਪਦੀ ਫਸਲ ਦੇ ਵਿੱਚ ਕੀ ਕੀ ਫਰਕ ਨਜ਼ਰ ਆਏ। ਤਾਂ ਬਬਲਪ੍ਰੀਤ ਜੀ, ਜਿਵੇਂ ਤੁਸੀਂ ਦੱਸ ਰਹੇ ਸੀ, ਤਾਂ ਕਿਸਾਨਾਂ ਨੂੰ ਵੀ ਦੱਸੋ, ਤਾਂ ਪ੍ਰੇਰਕ ਦਾ ਇਸਤੇਮਾਲ ਕੀਤਾ ਆਪਾਂ, ਤਾਂ ਕੀ ਫਾਇਦਾ ਲੱਗਿਆ ਤੁਹਾਨੂੰ?
ਹਾਂਜੀ।
ਪਹਿਲਾਂ ਤਾਂ ਜਿਵੇਂ ਆਪਾਂ ਸੇਮ ਫਲੀ ਵਾਲੇ ਖੇਤ ਦੇ ਵਿੱਚ ਹੀ ਖੜੇ ਆਂਗੇ।
ਹਾਂਜੀ ਵੀਰ ਜੀ।
ਹਾਂਜੀ।
ਹਾਂਜੀ, ਇਹ ਲਾਈ ਜੇ ਆਪਾਂ ਦਵਾਈ ਤੇ ਦਵਾਈ ਇਹਦਾ ਬਹੁਤ ਜ਼ਿਆਦਾ ਫਰਕ ਜੇ, ਵੇਖੋ ਤੁਹਾਡੇ ਸਾਹਮਣੇ ਖੇਲਾਂ 'ਚ ਹੀ ਫਰਕ ਦਿਖਣ ਡਿਆ ਜੇ।
ਹਾਂਜੀ, ਇਹ ਦੱਸਿਓ ਮਾੜਾ ਜਿਹਾ ਕਿ ਕਿੰਨੀਆਂ ਖੇਲਾਂ ਇੱਧਰ ਨੂੰ ਬਿਨਾਂ ਦਵਾਈ ਵਾਲੀਆਂ ਤੇ ਕਿੰਨੀਆਂ ਉਹਦੇ ਵਾਲੀਆਂ?
ਇਹ ਵੇਖੋ ਵੀਰ ਜੀ, ਦਵਾਈ ਆ ਜਿਹੜੀਆਂ ਖੇਲਾਂ ਵਾ 6-7, ਇਹ ਬਿਨਾਂ ਦਵਾਈ ਤੋਂ, ਆਹ ਦਵਾਈ ਤੋਂ ਲੱਗੀ ਜੇ।
ਬਿਨਾਂ ਦਵਾਈ ਤੋਂ ਆ।
ਇਹਦਾ ਪੱਤਾ ਵੀ ਚੌੜਾ, ਇਹਦੀ ਗਰੋਥ ਵੀ ਜੇ, ਫਲ ਦਾ ਵੀ ਫਰਕ ਪਿਆ ਜੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦਾ ਵੇਖੋ ਜੀ ਕੱਦ ਵੀ ਮਧਰਾ ਜੇ।
ਕੱਦ ਵੀ ਮਧਰਾ ਗਾ, ਠੀਕ ਆ। ਤੇ ਇੱਕ ਤੁਸੀਂ ਜਦੋਂ ਦੱਸਦੇ ਸੀ ਕਿ ਬਾਹਰ ਨਿਕਲਦਾ ਸੀਗਾ, ਉਦੋਂ ਇੱਕ ਫਰਕ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਸੀ ਉਹ ਜ਼ਰੂਰ ਦੱਸੋ।
ਹਾਂਜੀ। ਹਾਂਜੀ, ਆਮ ਜੋ ਫਲੀ ਉੱਗਦੀ ਆ, ਡੰਡਾ ਉੱਗਦਾ ਜੇ, ਇਹ ਪੱਤੇ ਦੋ ਲੈ ਕੇ ਉੱਗੀ ਜੇ।
ਠੀਕ ਹੈ ਜੀ। ਇਹ ਪੱਤੇ ਦੋ ਲੈ ਕੇ ਉੱਗੀ ਹੈਗੀ।
ਹਾਂਜੀ।
ਠੀਕ ਆ, ਠੀਕ ਆ। ਤੇ ਇੱਕ ਤੁਸੀਂ ਦੱਸ ਰਹੇ ਸੀ ਕਿ ਜਿਵੇਂ ਆਪਣੇ ਇੱਥੇ ਗਵਾਂਢੀ ਦੇ ਪਹਿਲਾਂ ਬਿਜਾਈ ਹੋਈ ਵੀ ਆਪਣੇ ਨਾਲੋਂ?
ਹਾਂਜੀ, ਮੇਰੇ ਨਾਲੋਂ ਗਵਾਂਢੀ ਦੀ ਬਿਜਾਈ ਹੋਈ 5 ਦਿਨ ਦੀ, 3 ਦਿਨ ਦਾ ਫਰਕ ਪਾਣੀ ਦਾ ਤੇ 5 ਦਿਨ ਦਾ ਕੇਰਨ ਦਾ, ਬਿਜਾਈ ਦਾ।
ਬਿਜਾਈ ਦਾ, ਬਿਜਾਈ ਦਾ। ਠੀਕ ਹੈ ਜੀ।
ਹਾਂਜੀ, ਤੇ ਉਹਦੇ ਨਾਲ ਹੀ ਫਲੀ ਮੇਰੀ ਬਰਾਬਰ ਹੋਈ ਆ।
ਬਰਾਬਰ ਹੋ ਗਈ ਹੈਗੀ।
ਹਾਂਜੀ, ਉਹਦੇ ਨਾਲ ਹੀ ਬਰਾਬਰ ਹੋਈ ਆ, 5 ਦਿਨ ਦਾ ਫਰਕ।
5 ਦਿਨ ਦਾ ਫਰਕ ਹੈਗਾ। ਠੀਕ ਆ। ਤੇ ਤੁਸੀਂ ਮਟਰ ਦੇ ਵਿੱਚ ਸਾਰੇ ਲਾਈ ਹੈਗੀ?
ਹਾਂਜੀ, ਮਟਰ ਨੂੰ ਵੀ ਲਾਈ ਆ, 16-17 ਕਿੱਲਿਆਂ ਨੂੰ ਲਾਈ ਆ ਜੀ, ਉਹਦੇ ਵੀ ਇੰਨਾ ਫਰਕ ਜਾਪਿਆ ਵੀ ਪੱਤੇ ਲੈ ਕੇ ਉੱਗੀ ਆ ਜੀ।
ਹਾਂਜੀ, ਪੱਤੇ ਲੈ ਕੇ ਉੱਗੀ ਆ।
ਹਾਂਜੀ।
ਤੇ ਹੋਰ ਕੋਈ ਫਰਕ ਲੱਗ ਰਿਹਾ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਪਛੇਤੇ ਤੇ ਤੁਹਾਡਾ ਅਗੇਤਾ ਸੀ ਥੋੜਾ ਪਛੇਤਾ ਸੀਗਾ
ਹਾਂਜੀ, ਇੰਨਾ ਫਰਕ ਪਿਆ ਵਾ ਵੀ 8 ਦਿਨ ਦਾ ਫਰਕ ਪਿਆ ਆ ਜੀ ਲੋਕਾਂ ਨੂੰ ਸਾਡਾ।
ਤੁਹਾਡਾ, ਤੁਸੀਂ ਲੇਟ ਹੋਏ ਆਂਗੇ।
ਹਾਂਜੀ, ਅਸੀਂ ਲੇਟ ਹੋਏ ਆ, ਪਰ ਸਾਡਾ ਹੁਣ ਆਪ ਹੁਣ ਵੇਖੀਏ ਨਾਲ ਹੀ ਆ ਜੀ।
ਹਾਂਜੀ, ਨਾਲ ਹੀ ਹੈਗਾ।
ਹਾਂਜੀ,
ਠੀਕ ਆ। ਤਾਂ ਤੁਹਾਡੇ ਮੁਤਾਬਕ ਕਿਵੇਂ ਆ ਪ੍ਰੇਰਕ ਦਵਾਈ?
ਇਹ ਬਹੁਤ ਵਧੀਆ ਦਵਾਈ ਜੇ, ਛੇਤੀ ਰਿਜ਼ਲਟ ਦਿੰਦੀ ਹੈ ਜੀ ਇਹ।
ਹਾਂਜੀ, ਛੇਤੀ ਰਿਜ਼ਲਟ ਦਿੰਦੀ ਹੈਗੀ।
ਹਾਂਜੀ।
ਤਾਂ ਵਰਤਣੀ ਚਾਹੀਦੀ ਆ ਹੋਰ ਵੀ ਜ਼ਿਮੀਂਦਾਰਾਂ ਨੂੰ?
ਹਾਂਜੀ, ਵਰਤਣੀ ਚਾਹੀਦੀ ਹੈ ਜੀ ਇਹ ਜ਼ਰੂਰ।
ਤੁਸੀਂ ਵੀ ਵਰਤੋਗੇ ਜਿਵੇਂ ਅੱਗੇ ਆਪਣੀ ਕੋਈ ਵੀ ਫਸਲ, ਅਗਲੀ ਫਸਲ ਹੁੰਦੀ ਆ ਕੋਈ ਵੀ
ਹਾਂਜੀ, ਅਗਲੀ ਫਸਲਾਂ ਦਾ ਵੀ ਵਰਤਾਂਗੇ ਜੀ, ਰਿਜ਼ਲਟ ਦਾ ਪਤਾ ਲੱਗਾ ਜੀ।
ਵਰਤ, ਰਿਜ਼ਲਟ ਦਾ ਪਤਾ ਲੱਗਿਆ।
ਹਾਂਜੀ,
ਤਾਂ ਇਹ ਸੀਗੇ ਜੀ ਬਬਲਪ੍ਰੀਤ ਜੀ, ਜਿਨ੍ਹਾਂ ਨੇ ਤੁਹਾਨੂੰ ਆਪਦੀ ਜ਼ਬਾਨੀ ਦੱਸਿਆ ਕਿ ਉਹਨਾਂ ਨੂੰ ਸੋਇਆਬੀਨ ਦੇ ਵਿੱਚ, ਫਲੀ ਦੇ ਵਿੱਚ ਕਿਸ ਤਰੀਕੇ ਦਾ ਰਿਜ਼ਲਟ ਲੱਗਿਆ ਪ੍ਰੇਰਕ ਦਾ। ਉਸ ਤੋਂ ਬਾਅਦ ਉਹਨਾਂ ਨੇ ਮਟਰ 14-15 ਕਿੱਲੇ ਆ ਮਟਰ ਦੇ ਵਿੱਚ ਇਸਤੇਮਾਲ ਕੀਤਾ, ਤਾਂ ਉਹਨਾਂ ਨੇ ਆਪਦੀ ਜ਼ਬਾਨੀ ਪ੍ਰੇਰਕ ਦੇ ਕਿਸਾਨ ਵੀਰਾ ਤੁਹਾਨੂੰ ਫਰਕ ਫਾਇਦੇ ਦੱਸੇ। ਤਾਂ ਬਹੁਤ ਬਹੁਤ ਧੰਨਵਾਦ ਬਬਲਪ੍ਰੀਤ ਜੀ।
ਧੰਨਵਾਦ।